ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਖੰਨਾ ਟਾਈਮਸ ਟੀਵੀ। ਪਿੰਡ ਤੀੜਾ ਜੋ ਕਿ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਪੈਂਦਾ ਹੈ ਤੇ ਗੈਸ ਸਿਲੰਡਰ ਫਟਣ ਦਾ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ। ਇੱਕ ਗੋਡਾਊਨ ਦੇ ਵਿੱਚ ਗੈਸ ਸਿਲੰਡਰ ਫਟ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜੀਆਂ ਉਹ ਭਿਆਨਕ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਦੋ ਵਿਅਕਤੀ ਜੋ ਕਿ ਦੱਸੇ ਜਾ ਰਿਹਾ ਹੈ ਜਿਨ੍ਹਾਂ ਦੀ ਸੱਟਾਂ ਵੀ ਲੱਗੀ ਹੈ ਤੇ ਉਹਨਾਂ ਨੂੰ ਪੀਜੀਆਈ ਵਿਖੇ ਰੈਫਰ ਵੀ ਕੀਤਾ ਗਿਆ। ਉਸ ਤੋਂ ਬਾਅਦ ਦੀਆਂ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਪੂਰੀ ਬਿਲਡਿੰਗ ਜਿਹੜਾ ਵੀ ਹੈ ਗੋਡਾਊਨ ਸੀ ਪੂਰੀ ਤਰ੍ਹਾਂ ਡਿੱਗ ਚੁੱਕਿਆ ਇੱਕ ਸਿਲੰਡਰ ਫਟਣ ਦੇ ਨਾਲ ਤੇ ਉਸ ਤੋਂ ਬਾਅਦ ਮੌਕੇ ਤੇ ਪ੍ਰਸ਼ਾਸਨ ਵੀ ਪਹੁੰਚਿਆ ਤੇ ਦੇਖੋ ਪ੍ਰਸ਼ਾਸਨ ਨੇ ਕੀ ਕਿਹਾ। ਧੰਨਵਾਦ ਜੀ।
ਨੁਕਸਾਨ ਦਾ ਹਾਲੇ ਕਲੀਅਰ ਨਹੀਂ ਹੈ ਜੀ, ਸਿਲੰਡਰ ਫਟਿਆ, ਸਾਡੇ ਕੋਲ ਇੰਟੀਮੇਸ਼ਨ ਆਈ ਸੀ, ਅਸੀਂ ਮੌਕੇ ਤੇ ਆ ਗਏ ਹਾਂ ਤੇ ਇੱਥੇ ਉਹੀ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਜੋ ਵੀ ਹਾਲਾਤ ਨੇ ਸਾਨੂੰ ਦੱਸੇ ਜਾਣਗੇ ਸਾਰੇ। ਇਹ ਸਾਰਾ ਵੈਰੀਫਾਈ ਕਰ ਰਹੇ ਆ ਨਾ ਜੀ। ਇਹ ਤਾਂ ਫਿਲਹਾਲ ਜਿਹੜੀ ਪ੍ਰਾਈਮਾ ਇਨਵੈਸਟੀਗੇਸ਼ਨ ਉਹ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਗਡਾਊਨ ਸੀਗਾ, ਕੋਈ ਚੰਡੀਗੜ੍ਹ ਦੇ ਬੰਦੇ ਆ, ਉਹਨਾਂ ਨੇ ਗਡਾਊਨ ਇਹ ਬਣ- ਪਿੰਡ ਤੋਂ ਬੰਦੇ ਤੋਂ ਜ਼ਮੀਨ ਲਈ ਸੀ, ਉਹਦਾ ਗਡਾਊਨ ਬਣਾਇਆ ਹੋਇਆ ਸੀਗਾ। ਉਹ ਕੇਟਰਿੰਗ ਦਾ ਕੰਮ ਕਰਦੇ ਨੇ, ਉਹਨਾਂ ਦਾ ਕੇਟਰਿੰਗ ਦਾ ਸਮਾਨ ਪਿਆ ਸੀ ਅੰਦਰ। ਜਾਨੀ ਦਾ ਵੀ ਉਹ ਪਤਾ ਕਲੀਅਰ ਕਰ ਰਹੇ ਆ ਜੀ। ਬੰਦੇ ਦੋ ਇੰਜਰਡ ਹੋਏ ਨੇ, ਤਿੰਨ ਉਹ ਹਸਪੀਟਲ ਲੈ ਕੇ ਗਏ ਨੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਖੰਨਾ ਟਾਈਮਸ ਟੀਵੀ। ਪਿੰਡ ਤੀੜਾ ਜੋ ਕਿ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਪੈਂਦਾ ਹੈ ਤੇ ਗੈਸ ਸਿਲੰਡਰ ਫਟਣ ਦਾ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ। ਇੱਕ ਗੋਡਾਊਨ ਦੇ ਵਿੱਚ ਗੈਸ ਸਿਲੰਡਰ ਫਟ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜੀਆਂ ਉਹ ਭਿਆਨਕ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਦੋ ਵਿਅਕਤੀ ਜੋ ਕਿ ਦੱਸੇ ਜਾ ਰਿਹਾ ਹੈ ਜਿਨ੍ਹਾਂ ਦੀ ਸੱਟਾਂ ਵੀ ਲੱਗੀ ਹੈ ਤੇ ਉਹਨਾਂ ਨੂੰ ਪੀਜੀਆਈ ਵਿਖੇ ਰੈਫਰ ਵੀ ਕੀਤਾ ਗਿਆ। ਉਸ ਤੋਂ ਬਾਅਦ ਦੀਆਂ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਪੂਰੀ ਬਿਲਡਿੰਗ ਜਿਹੜਾ ਵੀ ਹੈ ਗੋਡਾਊਨ ਸੀ ਪੂਰੀ ਤਰ੍ਹਾਂ ਡਿੱਗ ਚੁੱਕਿਆ ਇੱਕ ਸਿਲੰਡਰ ਫਟਣ ਦੇ ਨਾਲ ਤੇ ਉਸ ਤੋਂ ਬਾਅਦ ਮੌਕੇ ਤੇ ਪ੍ਰਸ਼ਾਸਨ ਵੀ ਪਹੁੰਚਿਆ ਤੇ ਦੇਖੋ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਖੰਨਾ ਟਾਈਮਸ ਟੀਵੀ। ਪਿੰਡ ਤੀੜਾ ਜੋ ਕਿ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਪੈਂਦਾ ਹੈ ਤੇ ਗੈਸ ਸਿਲੰਡਰ ਫਟਣ ਦਾ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ। ਇੱਕ ਗੋਡਾਊਨ ਦੇ ਵਿੱਚ ਗੈਸ ਸਿਲੰਡਰ ਫਟ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜੀਆਂ ਉਹ ਭਿਆਨਕ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਦੋ ਵਿਅਕਤੀ ਜੋ ਕਿ ਦੱਸੇ ਜਾ ਰਿਹਾ ਹੈ ਜਿਨ੍ਹਾਂ ਦੀ ਸੱਟਾਂ ਵੀ ਲੱਗੀ ਹੈ ਤੇ ਉਹਨਾਂ ਨੂੰ ਪੀਜੀਆਈ ਵਿਖੇ ਰੈਫਰ ਵੀ ਕੀਤਾ ਗਿਆ। ਉਸ ਤੋਂ ਬਾਅਦ ਦੀਆਂ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਪੂਰੀ ਬਿਲਡਿੰਗ ਜਿਹੜਾ ਵੀ ਹੈ ਗੋਡਾਊਨ ਸੀ ਪੂਰੀ ਤਰ੍ਹਾਂ ਡਿੱਗ ਚੁੱਕਿਆ ਇੱਕ ਸਿਲੰਡਰ ਫਟਣ ਦੇ ਨਾਲ ਤੇ ਉਸ ਤੋਂ ਬਾਅਦ ਮੌਕੇ ਤੇ ਪ੍ਰਸ਼ਾਸਨ ਵੀ ਪਹੁੰਚਿਆ ਤੇ ਦੇਖੋ ਪ੍ਰਸ਼ਾਸਨ ਨੇ ਕੀ ਕਿਹਾ। ਧੰਨਵਾਦ ਜੀ।
ਨੁਕਸਾਨ ਦਾ ਹਾਲੇ ਕਲੀਅਰ ਨਹੀਂ ਹੈ ਜੀ, ਸਿਲੰਡਰ ਫਟਿਆ, ਸਾਡੇ ਕੋਲ ਇੰਟੀਮੇਸ਼ਨ ਆਈ ਸੀ, ਅਸੀਂ ਮੌਕੇ ਤੇ ਆ ਗਏ ਹਾਂ ਤੇ ਇੱਥੇ ਉਹੀ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਜੋ ਵੀ ਹਾਲਾਤ ਨੇ ਸਾਨੂੰ ਦੱਸੇ ਜਾਣਗੇ ਸਾਰੇ। ਇਹ ਸਾਰਾ ਵੈਰੀਫਾਈ ਕਰ ਰਹੇ ਆ ਨਾ ਜੀ। ਇਹ ਤਾਂ ਫਿਲਹਾਲ ਜਿਹੜੀ ਪ੍ਰਾਈਮਾ ਇਨਵੈਸਟੀਗੇਸ਼ਨ ਉਹ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਗਡਾਊਨ ਸੀਗਾ, ਕੋਈ ਚੰਡੀਗੜ੍ਹ ਦੇ ਬੰਦੇ ਆ, ਉਹਨਾਂ ਨੇ ਗਡਾਊਨ ਇਹ ਬਣ- ਪਿੰਡ ਤੋਂ ਬੰਦੇ ਤੋਂ ਜ਼ਮੀਨ ਲਈ ਸੀ, ਉਹਦਾ ਗਡਾਊਨ ਬਣਾਇਆ ਹੋਇਆ ਸੀਗਾ। ਉਹ ਕੇਟਰਿੰਗ ਦਾ ਕੰਮ ਕਰਦੇ ਨੇ, ਉਹਨਾਂ ਦਾ ਕੇਟਰਿੰਗ ਦਾ ਸਮਾਨ ਪਿਆ ਸੀ ਅੰਦਰ। ਜਾਨੀ ਦਾ ਵੀ ਉਹ ਪਤਾ ਕਲੀਅਰ ਕਰ ਰਹੇ ਆ ਜੀ। ਬੰਦੇ ਦੋ ਇੰਜਰਡ ਹੋਏ ਨੇ, ਤਿੰਨ ਉਹ ਹਸਪੀਟਲ ਲੈ ਕੇ ਗਏ ਨੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਖੰਨਾ ਟਾਈਮਸ ਟੀਵੀ। ਪਿੰਡ ਤੀੜਾ ਜੋ ਕਿ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਪੈਂਦਾ ਹੈ ਤੇ ਗੈਸ ਸਿਲੰਡਰ ਫਟਣ ਦਾ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ। ਇੱਕ ਗੋਡਾਊਨ ਦੇ ਵਿੱਚ ਗੈਸ ਸਿਲੰਡਰ ਫਟ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜੀਆਂ ਉਹ ਭਿਆਨਕ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਦੋ ਵਿਅਕਤੀ ਜੋ ਕਿ ਦੱਸਿਆ ਜਾ ਰਿਹਾ ਹੈ ਜਿਨ੍ਹਾਂ ਦੇ ਸੱਟਾਂ ਵੀ ਲੱਗੀ ਹੈ ਤੇ ਉਹਨਾਂ ਨੂੰ ਪੀਜੀਆਈ ਵਿਖੇ ਰੈਫਰ ਵੀ ਕੀਤਾ ਗਿਆ ਹੈ। ਉਸ ਤੋਂ ਬਾਅਦ ਦੀਆਂ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਪੂਰੀ ਬਿਲਡਿੰਗ ਜਿਹੜਾ ਵੀ ਹੈ ਗੋਡਾਊਨ ਸੀ ਪੂਰੀ ਤਰ੍ਹਾਂ ਡਿੱਗ ਚੁੱਕਿਆ ਇੱਕ ਸਿਲੰਡਰ ਫਟਣ ਦੇ ਨਾਲ ਤੇ ਉਸ ਤੋਂ ਬਾਅਦ ਮੌਕੇ ਤੇ ਪ੍ਰਸ਼ਾਸਨ ਵੀ ਪਹੁੰਚਿਆ ਤੇ ਦੇਖੋ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਖੰਨਾ ਟਾਈਮਸ ਟੀਵੀ। ਪਿੰਡ ਤੀੜਾ ਜੋ ਕਿ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਪੈਂਦਾ ਹੈ ਤੇ ਗੈਸ ਸਿਲੰਡਰ ਫਟਣ ਦਾ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ। ਇੱਕ ਗੋਡਾਊਨ ਦੇ ਵਿੱਚ ਗੈਸ ਸਿਲੰਡਰ ਫਟ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜੀਆਂ ਉਹ ਭਿਆਨਕ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਦੋ ਵਿਅਕਤੀ ਜੋ ਕਿ ਦੱਸਿਆ ਜਾ ਰਿਹਾ ਹੈ ਜਿਨ੍ਹਾਂ ਦੇ ਸੱਟਾਂ ਵੀ ਲੱਗੀ ਹੈ ਤੇ ਉਹਨਾਂ ਨੂੰ ਪੀਜੀਆਈ ਵਿਖੇ ਰੈਫਰ ਵੀ ਕੀਤਾ ਗਿਆ ਹੈ। ਉਸ ਤੋਂ ਬਾਅਦ ਦੀਆਂ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਪੂਰੀ ਬਿਲਡਿੰਗ ਜਿਹੜਾ ਵੀ ਹੈ ਗੋਡਾਊਨ ਸੀ ਪੂਰੀ ਤਰ੍ਹਾਂ ਡਿੱਗ ਚੁੱਕਿਆ ਇੱਕ ਸਿਲੰਡਰ ਫਟਣ ਦੇ ਨਾਲ ਤੇ ਉਸ ਤੋਂ ਬਾਅਦ ਮੌਕੇ ਤੇ ਪ੍ਰਸ਼ਾਸਨ ਵੀ ਪਹੁੰਚਿਆ ਤੇ ਦੇਖੋ ਪ੍ਰਸ਼ਾਸਨ ਨੇ ਕੀ ਕਿਹਾ। ਧੰਨਵਾਦ ਜੀ।
ਨੁਕਸਾਨ ਦਾ ਹਾਲੇ ਕਲੀਅਰ ਨਹੀਂ ਹੈ ਜੀ, ਸਿਲੰਡਰ ਫਟਿਆ, ਸਾਡੇ ਕੋਲ ਇੰਟੀਮੇਸ਼ਨ ਆਈ ਸੀ, ਅਸੀਂ ਮੌਕੇ ਤੇ ਆ ਗਏ ਹਾਂ ਤੇ ਇੱਥੇ ਉਹੀ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਜੋ ਵੀ ਹਾਲਾਤ ਨੇ ਸਾਨੂੰ ਦੱਸੇ ਜਾਣਗੇ ਸਾਰੇ। ਇਹ ਸਾਰਾ ਵੈਰੀਫਾਈ ਕਰ ਰਹੇ ਆ ਨਾ ਜੀ। ਇਹ ਤਾਂ ਫਿਲਹਾਲ ਜਿਹੜੀ ਪ੍ਰਾਈਮਾ ਇਨਵੈਸਟੀਗੇਸ਼ਨ ਉਹ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਗਡਾਊਨ ਸੀਗਾ, ਕੋਈ ਚੰਡੀਗੜ੍ਹ ਦੇ ਬੰਦੇ ਆ, ਉਹਨਾਂ ਨੇ ਗਡਾਊਨ ਇਹ ਬਣ- ਪਿੰਡ ਤੋਂ ਬੰਦੇ ਤੋਂ ਜ਼ਮੀਨ ਲਈ ਸੀ, ਉਹਦਾ ਗਡਾਊਨ ਬਣਾਇਆ ਹੋਇਆ ਸੀਗਾ। ਉਹ ਕੇਟਰਿੰਗ ਦਾ ਕੰਮ ਕਰਦੇ ਨੇ, ਉਹਨਾਂ ਦਾ ਕੇਟਰਿੰਗ ਦਾ ਸਮਾਨ ਪਿਆ ਸੀ ਅੰਦਰ। ਜਾਨੀ ਦਾ ਵੀ ਉਹ ਪਤਾ ਕਲੀਅਰ ਕਰ ਰਹੇ ਆ ਜੀ। ਬੰਦੇ ਦੋ ਇੰਜਰਡ ਹੋਏ ਨੇ, ਤਿੰਨ ਉਹ ਹਸਪੀਟਲ ਲੈ ਕੇ ਗਏ ਨੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਖੰਨਾ ਟਾਈਮਸ ਟੀਵੀ। ਪਿੰਡ ਤੀੜਾ ਜੋ ਕਿ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਪੈਂਦਾ ਹੈ ਤੇ ਗੈਸ ਸਿਲੰਡਰ ਫਟਣ ਦਾ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ। ਇੱਕ ਗੋਡਾਊਨ ਦੇ ਵਿੱਚ ਗੈਸ ਸਿਲੰਡਰ ਫਟ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜੀਆਂ ਉਹ ਭਿਆਨਕ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਦੋ ਵਿਅਕਤੀ ਜੋ ਕਿ ਦੱਸਿਆ ਜਾ ਰਿਹਾ ਹੈ ਜਿਨ੍ਹਾਂ ਦੇ ਸੱਟਾਂ ਵੀ ਲੱਗੀ ਹੈ ਤੇ ਉਹਨਾਂ ਨੂੰ ਪੀਜੀਆਈ ਵਿਖੇ ਰੈਫਰ ਵੀ ਕੀਤਾ ਗਿਆ ਹੈ। ਉਸ ਤੋਂ ਬਾਅਦ ਦੀਆਂ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਪੂਰੀ ਬਿਲਡਿੰਗ ਜਿਹੜਾ ਵੀ ਹੈ ਗੋਡਾਊਨ ਸੀ ਪੂਰੀ ਤਰ੍ਹਾਂ ਡਿੱਗ ਚੁੱਕਿਆ ਇੱਕ ਸਿਲੰਡਰ ਫਟਣ ਦੇ ਨਾਲ ਤੇ ਉਸ ਤੋਂ ਬਾਅਦ ਮੌਕੇ ਤੇ ਪ੍ਰਸ਼ਾਸਨ ਵੀ ਪਹੁੰਚਿਆ ਤੇ ਦੇਖੋ।